ਉਧਰ ਹੀ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆ ਤਿੰਨ ਗੱਭਣਾਂ ਨੇ ਬਈ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ ਤੇ ਦੋ ਬਾਈ ਕੋਲੇ ਤਾਜ਼ੀਆਂ ਸੂਈਆਂ ਵੈੜਾਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ ਬਾਈ। ਆਹ ਬੈਡ ਹੁਣੀ ਸੂਈ ਆ ਬਾਈ, ਤੇ ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਹਰਮੀਤ ਸਿੰਘ ਜੀ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ।
ਤਹਿਸੀਲ ਬਾਈ? ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਭਗਤਾ ਭਾਈ ਜੀ, ਬਾਜਾਖਾਨਾ ਬਕਰਾੜੀ ਜੀ।
ਹੂੰ ਓਕੇ ਬਾਈ, ਮੋਬਾਈਲ ਨੰਬਰ ਬੋਲ ਦੇ।
ਹਾਂਜੀ। ਮੋਬਾਈਲ ਨੰਬਰ ਅਠਾਨਵੇਂ ਸੱਤ ਚੁਹੱਤਰ ਬੱਤੀ ਸੱਤ ਚੁਰਾਸੀ।
ਠੀਕ ਆ ਬਾਈ, ਕਿਹੜਾ ਸੂਆ ਸੂਈ ਆ ਬੈੜ?
ਇਹ ਵੀਰੇ ਦੂਜਾ ਸੂਆ ਸੂਈ ਆ।
ਕਿਹੜੀ ਨਸਲ ਹੈ ਇਹ?
ਇਹ ਐਰਸ਼ਾਇਰ ਆ ਜਾਂ ਜਰਸੀ ਦਾ ਮਿਕਸ ਆ ਥੋੜਾ ਜਿਹਾ, ਇਹ ਬੱਚਾ ਜਰਸੀ ਦਾ ਇਹਦੇ ਮਗਰ ਬੱਚਾ।
ਐਰ ਸ਼ਹਿਰ ਚ ਪੈਂਦੀ ਆ। ਓਕੇ ਬਾਈ, ਕਦੋਂ ਸੂਈ ਹੈ ਵੀਰੇ?
ਇਹ ਰਾਤ ਦੀ ਸੂਈ ਵੀ ਹੈ ਜੀ, ਜੇ ਡਾਨਾ ਹੀ ਜਮਾ ਵੀਡੀਓ ਆਪਣੇ ਕੋਲੇ ਇਹਦੀ।
ਜੇਰ। ਓਕੇ ਬਾਈ, ਕਿੰਨਾ ਕੁ ਬੌਲਾ ਬਾਈ ਨੇ ਕੱਢਿਆ ਫਿਰ?
ਹਾਂਜੀ। ਬੌਲਾ ਜੀ ਰਾਤ ਕੱਢਿਆ ਸੀ, ਸਵੇਰ ਚਾਰ ਕਿਲੋ ਬੌਲਾ ਕੱਢਿਆ ਸੀਗਾ ਇਹਦਾ ਆਪਾਂ, ਚਾਰ ਪੰਜ।
ਹੂੰ ਠੀਕ ਆ, ਥਣ ਬੜਾ ਚੰਗਾ ਲੱਗਿਆ ਹਨਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਬਈ।
ਹਾਂਜੀ ਹਾਂਜੀ, ਥਣ ਥੁਣ ਬਹੁਤ ਚੰਗਾ ਹੈ।
ਚਵਾਈ ਕਿਵੇਂ ਆ ਗਰਮ?
ਚੁਆਈ ਇੱਕ ਨੰਬਰ ਹੈ ਜੀ, ਪੂਰੀ ਵਧੀਆ, ਜਿੱਧਰ ਦੀ ਮਰਜ਼ੀ ਬੈਠ।
ਠੀਕ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮਾਂ ਹੀ ਨਹੀਂ ਕੁਛ ਨਹੀਂ, ਠੰਡੀ ਸੀਲ, ਫੇਸ ਦੀ ਬਿਊਟੀ ਦੇਖੋ ਕਮਾਲ ਦੀ।
ਹਾਂ, ਬਹੁਤ ਚੰਗੀ ਬਰੀਕ ਵਹਿੜ ਹੈ ਜੀ, ਐ ਨੀ ਵੀ ਮੋਟੀ ਚਮੜੀ ਦੀ ਆ, ਬਰੀਕ ਵੱਛੀ ਆ।
ਸਹੀ ਗੱਲ ਆ। ਹੂੰ ਲੇਵਾ ਦੇ, ਲੇਵਾ ਵੀ ਕਮਾਲ ਦਾ ਹਨਾ, ਬਹੁਤ ਸੋਹਣਾ ਚਵਾਈ ਚ ਮੋਟਾ ਮੋਟਾ ਚੋਣ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ।
ਹਾਂ, ਬਾਕੀ ਬੱਚੇ ਬੁੱਚੇ ਦਾ ਹਾਂ ਥਣ ਬਹੁਤ ਚੰਗਾ ਜੀ। ਚੁਆਈ ਵੇਖੋ, ਹਾਂ, ਕਿਸੇ ਪਾਸੇ ਨਿਆਣਾ ਪਾ ਨਾ ਪਾ ਜੀ।
ਠੀਕ ਆ ਬਾਈ। ਹੂੰ ਕਿਆ ਬਾਤ ਆ ਬਾਈ।
ਹਾਂ, ਬਾਕੀ ਠੰਡੀ ਦੇ ਫੈਂਟ ਬਹੁਤ ਵਧੀਆ ਨਸਲ ਇਹਦੇ ਆਉਂਦੀ ਜੀ।
ਹੂੰ ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ, ਬੱਚਾ ਮਗਰ ਬੱਚਾ, ਜੇਰ ਦੀ ਬਾਈ ਕੋਲੇ ਵੀਡੀਓ ਹੈਗੀ ਆ। ਥਣ ਬੜਾ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਬਿਊਟੀ ਇੱਕ ਨੰਬਰ, ਐਰ ਸ਼ੇਰ ਤੇ ਜਰਸੀ ਨਾਲ ਕਰਾਓ ਸਾ। ਮੰਗ ਫੁੱਲ ਆ, ਮਿਲਦੀ ਬਹੁਤ ਘੱਟ ਆ। ਝਾਂਜਰਾਂ ਦਾ ਕਰ
ਆ ਝਾਂਜਰਾਂ ਕਰ ਝਾਂਜਰਾਂ ਹੁਣੇ ਪਾਈਆਂ, ਝਾਂਜਰਾਂ ਕਰਕੇ ਤੋਰਾ ਤਾਰਾ ਪੂਰਾ ਸਿਰੇ ਦਾ ਜੀ।
ਤੋਰਾ ਦੇਖ ਤੂੰ, ਝਾਂਜਰਾਂ ਤੇ ਵੀ ਤੋਰਾ ਦੇਖ ਕਰ ਮਾਈ ਦਾ ਹਨਾ,
ਝਾਂਜਰਾਂ ਹੁਣੇ ਪਾਈਆਂ ਨਾ।
ਝਾਂਜਰਾਂ ਦੀ ਅਲਕਤ ਮੰਨਦੀ ਆ। ਹੂੰ ਕਿਆ ਬਾਤ। ਤੇ ਕੀ ਮੁੱਲ ਆ ਭਰਾ ਜਾਇਜ਼?
ਮੁੱਲ ਇਹਦਾ ਬਿਆਸੀ ਹਜ਼ਾਰ ਹੈ ਜੀ, ਮਾਨਤਾਨ ਹੋ ਜੂਗਾ ਜੀ।
ਮਾਨਤਾਨ ਹੋ ਜੂ? ਓਕੇ ਬਾਈ, ਬਿਆਸੀ ਹਜ਼ਾਰ ਰੁਪਇਆ ਮੁੱਲ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ। ਬੈੜ ਚੰਗੀ ਆ, ਸੂਈ ਸਵਾਈ ਆ ਬਾਈ। ਬਾਕੀ ਠੰਡੀ ਬਹੁਤ ਹੋਣੀ, ਧਾਰਾਂ ਮਾਰਤੀਆਂ ਬਾਈ ਨੇ, ਕਹਿਣਾ ਕਰਮ ਵਾਲੇ ਨੇ ਕੁਛ।
ਹਾਂ ਹਾਂਜੀ ਹਾਂਜੀ, ਇਹ ਦੂਜਾ ਸੂਆ ਇਹ ਸੂਈ ਵੈੜੀ।
ਇਹ ਕਿਹੜਾ ਸੂਆ ਸੂਈ ਆ? ਇਹ ਤਾਂ ਹੁਣੀ ਸੂਈ ਆ ਮੇਰੇ ਖੜੇ ਖੜੇ ਹਨ।
ਹਾਂ, ਹੁਣੇ ਸੂਈ ਹੈ ਜੀ।
ਹੂੰ ਤੇ ਬੱਚਾ ਕੀ ਦਿੱਤਾ ਨੇ?
ਇਹ ਬੱਚਾ ਵੱਛੀ ਹੈ ਜੀ, ਬਹੁਤ ਚੰਗੀ।
ਬੱਚੀ ਬੜੀ ਚੰਗੀ ਹੈ ਨਾ, ਬੱਚਾ ਬੱਚੀ ਨੂੰ ਜਨਮ ਦਿੱਤਾ, ਬੜੀ ਚੰਗੀ ਬੱਚੀ ਦਿੱਤੀ ਕਰਮ ਵਾਲੀ ਨੇ।
ਹਾਂ, ਬਹੁਤ ਜ਼ਿਆਦਾ ਚੰਗੀ ਵੱਛੀ। ਹਾਂਜੀ,
ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬੜਾ ਚੰਗਾ ਥਣ ਲੱਗਿਆ ਹਨਾ ਕਰਮ ਵਾਲੀ ਨੂੰ।
ਬਾਕੀ ਥਣ ਥੁਣ ਬਹੁਤ ਚੰਗਾ ਜੀ। ਹਾਂਜੀ ਹਾਂਜੀ, ਹਜੇ ਹੁਣੇ ਸੂਈ ਹੈ ਨਾ।
ਹੂੰ ਲੈ ਬੱਚਾ ਲਾਉਣਾ ਲਾ, ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਚੋਣ ਚਾਣ ਇਹਦਾ ਵੀ ਪੂਰਾ। ਦੁੱਧ ਵੀ ਇਹਦਾ ਸਤਾਈ ਅਠਾਈ ਕਿਲੋ ਦਾ ਰਿਕਾਰਡ ਹੈ ਜੀ।
ਓਕੇ ਬਾਈ, ਬਹੁਤ ਚੰਗੇ ਰਿਕਾਰਡ ਦੀ ਆ ਬਾਈ, ਕਿਆ ਬਾਤ ਆ। ਫੁੱਲ ਬਰੀਡ ਤੇ ਲੇਵਾ ਦੇਖੋ ਪੰਡ ਵਾਲਾ ਲੱਗਿਆ, ਕਿਆ ਬਾਤ। ਥਾਣੀ ਬੜਾ ਚੰਗਾ ਹਨਾ, ਗੁਲਾਬੀ ਥਾਣ।
ਹਾਂ, ਬਹੁਤ ਚੰਗਾ ਥਣ ਹੈ ਜੀ।
ਖੋਲ ਬੜੀ ਤੋਂ ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਪੂਰੀ ਵੱਡੀ ਵੈੜ ਹੈ ਜੀ, ਐ ਨਹੀਂ ਛੋਟੀ।
ਬੈੜ ਵੀ ਖੈਰ ਚੰਗੀ ਆ, ਲੈ ਬਿਊਟੀ ਚੈੱਕ ਕਰੋ ਤੇ ਬਰੀਕੀ ਚ ਬਹੁਤ ਆ ਬੈੜ, ਦੁੱਧ ਵਾਲਾ ਪੀਸ ਆ, ਤੋਰਾ ਚੈੱਕ ਕਰ ਲਓ। ਇਹਦਾ ਮੁੱਲ ਵੀਰੇ ਜਾਇਜ਼, ਮਾਨਤਾਨ ਹੋ ਜੂ।
ਇਹਦਾ ਮੁੱਲ ਵੀ ਬਿਆਸੀ ਹਜ਼ਾਰ ਹੈ ਜੀ। ਹਾਂ, ਮਾਨ ਤਾਨ ਹੋ ਜੂਗਾ ਜੀ।
ਠੀਕ ਹੈ ਜੀ, ਬਿਆਸੀ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਕੋਈ
ਬਾਕੀ ਜਾਨਵਰ ਬਹੁਤ ਚੰਗਾ ਜੀ ਮਗਰ।
ਹਾਂ, ਬੈੜ ਬਹੁਤ ਚੰਗੀ ਆ, ਸੂਈ ਸਵਾਈ, ਬੱਚਾ ਨਾਲ ਵੱਛੀ, ਵੱਛੀ ਵੀ ਬਹੁਤ ਚੰਗੀ ਆ। ਤੇ ਬਾਕੀ ਚਵਾਈ ਇੱਕ ਨੰਬਰ ਆ, ਧਾਰਾਂ ਬਾਈ ਨੇ ਮਾਰ ਕੇ ਦਿਖਾਤੀਆਂ, ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ। ਆ ਕਿਹੜਾ ਸੂਆ ਵੀਰੇ,
ਇਹ ਪਹਿਲਾ ਸੂਆ ਸੂੰਦੀ ਹੈ ਵੈੜ ਜੀ।
ਕਿੰਨੇ ਕਿੰਨੇ ਲਊ ਬਾਈ?
ਦੇਣਾ ਜੀ ਅੱਠ ਪਏ ਹੈ ਜੀ।
ਅੱਠ ਪਏ।
ਹਾਂਜੀ, ਇਹ ਵੀ ਐਰ ਸ਼ਹਿਰ ਹੈ ਜੀ।
ਕਿੰਨਾ ਦੁੱਧ ਕਿੰਨਾ ਕੁ ਦੇ ਦੂ ਆਸੂ ਨੇੜੇ ਆ?
ਦੁੱਧ ਐਸਟੀਮੇਟ ਤੇਰਾਂ ਚੌਦਾਂ ਕਿਲੋ ਦੁੱਧ ਦੇ ਦੂਗੀ ਜੀ ਛੋਟੇ ਪਰਿਵਾਰ ਵਾਸਤੇ। ਵਧੀਆ ਬੱਚੀ ਹੈ ਜੀ, ਪੂਰੀ ਸੰਭੀ ਪਲੀ ਦੀ।
ਸਹੀ ਗੱਲ। ਹੂੰ
ਪਹਿਲਾ ਸੂਆ, ਗਾਂ ਨੂੰ ਬਣਨ ਵਾਲਾ ਜਾਨਵਰ ਹੈ ਜੀ।
ਸਹੀ ਗੱਲ ਆ ਬਾਈ, ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ ਹਨਾ।
ਹਾਂਜੀ,
ਬਿਊਟੀ ਇੱਕ ਨੰਬਰ, ਕੁਆਲਿਟੀ, ਐਰਸ਼, ਬਰੀਡ ਓਕੇ ਆ। ਇਹਦਾ ਕੀ ਮੁੱਲ ਆ ਜਾਇਜ਼ ਆ ਫਿਰ?
ਇਹਦਾ ਪਚਵੰਜਾ ਹਜ਼ਾਰ ਦੀ ਦੇ ਦੇਂਗੇ ਆਪਾਂ ਜੀ।
ਮਾਨ ਤਾਨ ਮਾੜਾ ਮੋਟਾ ਜਮਾ ਜਾਇਜ਼ ਮੁੱਲ ਆ, ਪਚਵੰਜਾ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਾਂਗੇ, ਮਾਨ ਤਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਮਾਨ ਤਾਨ ਥੋੜਾ ਬਹੁਤ ਹੋ ਜੂਗਾ ਜੀ।
ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਢਿੱਲਾਂ ਬਹੁਤ ਖਾਉਂਦੀ ਆ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ। ਅੱਗੇ ਆ ਗਈ ਚਾਰ ਨੰਬਰ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਵੈੜ ਹੈ ਜੀ, ਪੂਰੇ ਕੱਦ ਕਾਠ ਵਾਲੀ, ਥੋੜੀ ਸੰਭਾਈ ਘੱਟ ਹੋਈ ਇਹਦੀ, ਅੱਠ ਦਿਨ ਰਹਿੰਦੇ ਇਹਦੇ 'ਚ।
ਠੀਕ ਆ, ਸਹੀ ਆ, ਠੀਕ ਆ ਬਾਈ।
ਬਾਕੀ ਵੈੜ ਪੂਰੇ ਕੱਦ ਕਾਠ ਵਾਲੀ ਹੈ ਜੀ।
ਹੂੰ ਪ੍ਰਿੰਟ ਪ੍ਰਿੰਟ ਬੜਾ ਚੰਗਾ ਹਨਾ, ਕਿਆ ਬਾਤ।
ਹਾਂਜੀ, ਬਾਕੀ ਇਹ ਦਿਨ ਲੈਂਦੇ ਆ।
ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ ਬਾਈ। ਬਰੀਡ ਇੱਕ ਨੰਬਰ ਆ, ਗੁਲਾਬੀ ਥਾਣ, ਮੁੱਠੀ ਵਾਲਾ ਥਾਣ, ਬਿਊਟੀ ਇੱਕ ਨੰਬਰ।
ਹਾਂ, ਬਰੀਡ ਬਰੂਡ ਤੇ ਦੁੱਧ ਵੀਹ ਬਾਈ ਕਿਲੋ ਪਹਿਲਾਂ ਨਾ ਦਿੱਤਾ ਬਾਈ।
ਇਹਦਾ ਮੁੱਲ ਜਾਇਜ਼ ਕੱਚੀ ਦਾ ਫਿਰ
ਇਹ ਆਪਾਂ ਛਿਆਹਠ ਹਜ਼ਾਰ ਦੀ ਵੈੜ ਦੇ ਦਿਆਂਗੇ।
ਛਿਆਹਠ ਹਜ਼ਾਰ ਦੀ, ਮਾਨਤਾਨ ਹੋ ਜੂ।
ਹਾਂਜੀ
ਠੀਕ ਆ ਬਾਈ, ਛਿਆਹਠ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਜਿਹੜਾ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਅੱਗੇ ਲਾਸਟ ਆ ਗਈ, ਇਹ ਵੀ ਕੱਚੀ ਆ,
ਹਾਂਜੀ, ਇਹ ਹਜੇ ਦਸ ਦਿਨ ਪੰਦਰਾਂ ਦਿਨ ਲੈਂਦੀ ਆ।
ਪੰਦਰਾਂ ਕੁ ਦਿਨ ਲਊ।
ਹਾਂਜੀ, ਇਹਦਾ ਸਤਾਈ ਅਠਾਈ ਕਿਲੋ ਦਾ ਰਿਕਾਰਡ ਆ ਪਲੂਣ ਦਾ ਜੀ।
ਠੀਕ ਆ ਬਾਈ, ਕਿੰਨਾ ਕੁ ਰਿਕਾਰਡ ਆ? ਸਤਾਈ ਅਠਾਈ ਕਿਲੋ ਦਾ। ਠੀਕ ਆ ਬਾਈ, ਫੁੱਲ ਕੱਦ, ਫੁੱਲ ਬਰੀਡ, ਕੱਦ ਵਿੱਡ, ਨਾਸਾਂ ਗੁਲਾਬੀ, ਬਰੀਡ ਓਕੇ ਆ ਬਾਈ।
ਹਾਂਜੀ, ਪੂਰੀ ਵੱਡੀ ਤੇ ਵਜਨਦਾਰ ਵੈੜ ਹੈ ਜੀ।
ਹੂੰ ਕੱਦ ਬਹੁਤ ਆ ਨਾ, ਬਾਕੀ ਪਲੀ ਵੀ ਜਾਨ ਵਾਲੀ ਆ ਪੂਰੀ।
ਹਾਂਜੀ,
ਇਹਦਾ ਮੁੱਲ ਜਾਇਜ਼ ਆ,
ਇਹ ਲੱਖ ਦੀ ਦੇ ਦੇਂਗੇ ਜੀ।
ਪੂਰੇ ਲੱਖ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਮੁੱਲ ਜਾਇਜ਼ ਰੱਖਿਆ, ਵੈੜ ਚੰਗੀ ਆ, ਵੱਡੇ ਕੱਦ ਚ ਆ ਗਈ, ਢਾਂਚਾ ਬੜਾ ਕਮਾਲ ਆ।
ਹਾਂ, ਬਾਕੀ ਇਹ ਕੱਚੀ ਹੈ ਜੀ ਵੈੜ ਜੀ, ਜਿੱਦੇ ਤਿਆਰ ਹੋਈ ਉਹਦੇ ਦੱਸੂ ਵੀ ਕੀ ਚੀਜ਼ ਬਣਨੀ।
ਹੂੰ ਦੱਸੋ ਵੀ ਵੈੜ ਉਹਦੇ। ਤੇ ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।